ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਫੌਜ ਵੇਖੀ ਨਾ ਬੜੀ ਵੱਡੀ ਫੌਜ ਮਹਾਰਾਜ ਵੇਖ ਕੇ ਨਾ ਬੜੇ ਖੁਸ਼ ਹੋਏ ਕਹਿੰਦੇ ਬਾਬਾ ਜੀ ਏਡੀ ਵੱਡੀ ਫੌਜ ਕੀ ਕਰਨੀ ਸੀ ਮਹਾਰਾਜ ਮਾਤਾ ਗੰਗਾ ਨੇ ਹੁਕਮ ਕੀਤਾ ਸੀ ਜੇ ਦੁਸ਼ਮਣ ਨਹੀਂ ਛੱਡਦੇ ਜੇ ਜਹਾਂਗੀਰ ਬਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਨਹੀਂ ਛੱਡੇਗਾ ਕਿਲਾ ਹੀ ਭੰਦ ਦੇਾਂਗੇ ਮਹਾਰਾਜ ਕਹਿੰਦੇ ਅੱਛਾ ਬਾਬਾ ਬੁੱਢਾ ਸਾਹਿਬ ਜੀ ਬੜੇ ਖੁਸ਼ ਹੋਏ ਮਹਾਰਾਜ ਕਹਿੰਦੇ ਫਿਰ ਏਡੀ ਵੱਡੀ ਨਦੀ ਕਿਦਾਂ ਪਾਰ ਕੀਤੀ ਕਹਿੰਦੇ ਮਹਾਰਾਜ ਜੀ ਜਿਹੜੇ ਤਾਂ ਤਰਨ ਵਾਲੇ ਸੀ ਉਹ ਤਾਂ ਆ ਗਏ ਤਰ ਕੇ ਤੇ ਜਿਹੜੇ ਬੁੱਢੇ ਸੀ ਵਿਚਾਰੇ ਉਹ ਬੇੜਿਆਂ ਤੇ ਬਹਿ ਕੇ ਆ ਗਏ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਖੁਸ਼ ਹੋ ਕੇ ਹੁਕਮ ਜਾਰੀ ਕੀਤਾ ਮਹਾਰਾਜ ਨੇ ਆਪਣੇ ਮੁਖ ਤੋਂ ਫਰਮਾਨ ਕੀਤਾ ਬਾਬਾ ਬੁੱਢਾ ਸਾਹਿਬ ਜੀ ਅੱਜ ਤੋਂ ਬਾਅਦ ਤੁਹਾਡੇ ਨਾਂ ਦੀ ਨਵੀਂ ਮਰਿਆਦਾ ਸ਼ੁਰੂ ਹੋਈ ਜਿਹੜੇ ਬੇੜਿਆਂ ਤੇ ਬਹਿ ਕੇ ਬੁੱਢੇ ਆਏ ਨੇ ਇਹਨਾਂ ਦੇ ਨਾਮ ਤੋਂ ਬੁੱਢਾ ਦਲ ਚੱਲੇਗਾ ਤੇ ਜਿਹੜੇ ਤਰ ਕੇ ਆਏ ਨੇ ਇਹਨਾਂ ਦੇ ਨਾਮ ਤੋਂ ਤਰਨੇ ਦਲ ਚੱਲਣਗੇ ਇਥੋਂ ਗੁਰੂ ਖਾਲਸਾ ਜੀ ਪੰਥ ਪ੍ਰਗਟ ਹੋਇਆ ਕਰੋ ਕਲਗੀ ਧਰ ਸਹਿਬ ਦਾ ਸਤਿਗੁਰਾਂ ਨੇ 96 ਕਰੋੜ ਦੀ ਪਦਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਦਿੱਤੀ 92 ਕਰੋੜ ਸ਼ਹੀਦਾਂ ਦਾ ਮਾਲਕ ਬ੍ਰਹਮ ਗਿਆਨੀ ਬਾਬਾ ਬੁੱਢਾ ਬਾਬੇ ਬੁੱਢੇ ਨੂੰ 96 ਕਰੋੜ ਦੀ ਪਦਵੀ ਦਿੱਤੀ ਸੀ ਤੇ ਸਭ ਤੋਂ ਬੁੱਢੇ ਦਲ ਦਾ ਪਹਿਲਾ ਜਹੇਦਾਰ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ